ਬਿਨ ਸ਼ਬਦੇ ਜਗਤ ਵਰਲਿਆ, ਕਹਿਣਾ ਕਛੂ ਨ ਜਾਏ। ਹਰ ਰਖੇ ਸੇ ਉਬਰੇ, ਸ਼ਬਦ ਰਹੇ ਲਿਵ ਲਾਏ। ਨਾਨਕ ਕਰਤਾ ਸਭ ਕਿਛ ਜਾਣਦਾ, ਜਿਨ ਰਖੀ ਬਣਤ ਬਣਾਏ। ਹੋਮ ਜਗ ਸਭ ਤੀਰਥਾ, ਪੜ ਪੰਡਿਤ ਥਕੇ ਪੁਰਾਣ। ਦੇਖ ਮਾਇਆ ਮੋਹ ਨ ਮਿਟਈ, ਵਿੱਚ ਹਉਮੈ ਆਵਣ ਜਾਣ। ਸਤਿਗੁਰ ਮਿਲੈ ਮਲ ਉਤਰੀ, ਹਰ ਜਪਿਆ ਪੁਰਖ ਸੁਜਾਨ। ਜਿਨਾ ਹਰ ਹਰ ਪ੍ਰਭ ਸੇਵਿਆ, ਜਨ ਨਾਨਕ ਸਦ ਕੁਰਬਾਨ। ਮਾਇਆ ਮੋਹ ਬਹੁ ਚਿਤਵੰਦੇ, ਬਹੁ ਆਸਾ ਲੋਭ ਵਿਕਾਰ। ਮਨ ਮੁਖ ਅਸਥਿਰ ਨਾ ਥੀਏ, ਮਰ ਬਿਨ ਜਾਏ ਖਿਨਵਾਰ। ਵਡਭਾਗ ਹੋਵੈ ਸਤਿਗੁਰ ਮਿਲੈ, ਹਉਮੈ ਤਜੇ ਵਿਕਾਰ। ਹਰ ਨਾਮਾ ਜਪ ਸੁਖ ਪਾਇਆ, ਜਨ ਨਾਨਕ ਸ਼ਬਦ ਵਿਚਾਰ। ਬਿਨ ਸਤਿਗੁਰ ਭਗਤ ਨਾ ਹੋਵਈ, ਨਾਮ ਨ ਲੱਗੇ ਪਿਆਰ। ਜਨ ਨਾਨਕ ਨਾਮ ਅਰਾਧਿਆ, ਗੁਰ ਕੈ ਹੇਤ ਪਿਆਰ। ਲੋਭੀ ਕਾ ਵਿਸਾਹੁ ਨ ਕੀਜੈ, ਜੇ ਕਾ ਭਾਰ ਵਸਾਏ। ਅੰਤ ਕਾਲ ਤਿਥੈ ਤੁਹੇ, ਜਿਥੇ ਹੱਥ ਨਾ ਪਾਏ। ਮਨਮੁਖ ਸੇਤੀ ਸੰਗ ਕਰੇ, ਮੋਹ ਕਾਲਖ ਦਾਗ ਲਗਾਏ। ਮੋਹ ਕਾਲੇ ਤਿਨ ਲੋਭੀਆ, ਜਸਨ ਜਨਮ ਗਵਾਏ। ਸਤ ਸੰਗਤ ਹਰ ਮੇਲ ਪ੍ਰਭ, ਹਰ ਨਾਮ ਵਸੇ ਮਨ ਆਏ। ਜਨਮ ਮਰਨ ਕੀ ਮਲ ਉਤਰੇ, ਜਨ ਨਾਨਕ ਹਰ ਗੁਣ ਗਾਏ। ਤੁਰ ਹਰ ਪ੍ਰਭ ਕਰਤੇ ਲਿਖਿਆ, ਸੋ ਮਿਟਣਾ ਨ ਜਾਏ, ਸੋ ਮਿਟਣਾ ਨ ਜਾਏ। ਜੀਉ ਪਿੰਡ ਸਭ ਤਿਸ ਦਾ, ਪ੍ਰਤਪਾਲ ਕਰੇ ਹਰਿ ਰਾਏ। ਚੁਗਲ ਨਿੰਦਕ ਭੁਖੇ ਰੁਲ ਮੋਏ, ਇਨਾ ਹੱਥ ਨਾ ਕਿਥਾਉ ਪਾਏ। ਬਾਹਰ ਪਖੰਡ ਸਭ ਕਰਮ ਕਰੇ, ਮਨ ਹਿਰਦੇ ਕਪਟ ਕਮਾਏ। ਖੇਤ ਸਰੀਰ ਜੋ ਬੀਜੀਐ, ਸੋ ਅੰਤ ਖਲੋਆ ਆਏ। ਨਾਨਕ ਕੀ ਪ੍ਰਭ ਬੇਨਤੀ, ਹਰ ਭਾਵੈ ਬਖਸ਼ ਮਿਲਾਏ। ਮਨ ਆਵਣ ਜਾਣ ਨਾ ਸੁਝਈ, ਨਾ ਸੁਝੇ ਦਰਬਾਰ। ਮਾਇਆ ਮੋਹ ਪਲੇਟਿਆ, ਅੰਤਰ ਗਿਆਨ ਗੁਬਾਰ। ਤਬ ਨਰ ਸੁਤਾ ਜਾਗਿਆ, ਸਿਰ ਡੰਡ ਲੱਗਾ ਬਹੁ ਭਾਰ। ਗੁਰਮੁਖਾਂ ਕਰਾਂ ਉਪਰ ਹਰ ਚਿਤਿਆ, ਸੇ ਪਾਇਨ ਮੋਖ ਦੁਆਰ। ਨਾਨਕ ਆਪ ਓਹਿ ਉਧਰੇ, ਸਭ ਕੁਟੰਬ ਤਰੇ ਪਰਵਾਰ। ਸ਼ਬਦ ਮਰੇ ਸੋ ਮੋਆ ਜਾਪੈ, ਗੁਰ ਪ੍ਰਸਾਦੀ ਹਰ ਧਰਾਪੇ, ਅਰ ਦਰਗੇ ਗੁਰ ਸੋ ਸਨਾਪੈ। ਬਿਨ ਸ਼ਬਦੇ ਮੋਆ ਸਭ ਕੋਏ, ਮਨ ਮੁਖ ਮੋਆ ਆਪਣਾ ਜਨਮ ਖੋਏ। ਹਰ ਨਾਮ ਨਾ ਚੇਤੈ, ਅੰਤ ਦੁਖ ਰੋਏ। ਨਾਨਕ ਕਰਤਾ ਕਰੇ ਸੋਏ। ਗੁਰਮੁਖ ਬੁੱਢੇ ਕਦੇ ਨਾਹੀ, ਜਿਨਾ ਅੰਤਰ ਸੁਰਤ ਗਿਆਨ। ਸਦਾ ਸਦਾ ਹਰ ਗੁਣ ਰਵੇ, ਅੰਤਰ ਸਹਿਜ ਧਿਆਨ। ਓਏ ਸਦਾ ਆਨੰਦ ਵਿਵੇਕ ਰਹੈ, ਦੁਖ ਸੁਖ ਏਕ ਸਮਾਨ। ਤਿਨਾ ਨਦਰੀ ਕੋ ਆਇਆ, ਸਭ ਆਤਮ ਰਾਮ ਪਛਾਨ। ਮਨ ਮੁਖ ਬਾਲਕ ਬਿਰਧ ਸਮਾਨ ਹੈ, ਜਿਨਾ ਅੰਤਰ ਹਰ ਸੁਰਤ ਨਾਹੀ। ਵਿੱਚ ਹਉਮੈ ਕਰਮ ਕਮਾਵੰਦੇ, ਸਭ ਧਰਮ ਰਾਏ ਕੈ ਜਾਹੀ। ਗੁਰਮੁਖ ਹੱਸੇ ਨਿਰਮਲੇ, ਗੁਰ ਕੈ ਸ਼ਬਦ ਸੁਭਾਏ।
ਉਨਾ ਮੈਲ ਪਤੰਗ ਨਾ ਲੱਗਈ, ਜੇ ਚੱਲਣ ਸਤਿਗੁਰ ਪਾਏ। ਮਨਮੁਖ ਜੂਠ ਨਾ ਉਤਰੈ, ਜੇ ਸੌ ਧੋਵਣ ਪਾਏ। ਨਾਨਕ ਗੁਰਮੁਖ ਮੇਲਿਆ ਨਾ, ਗੁਰ ਕੈ ਅੰਕ ਸਮਾਏ। ਬੁਰਾ ਕਰੇ ਸੋ ਕੇਹਾ ਸਿਜੈ, ਆਪਣੇ ਰੋਹਿ ਆਪੇ ਹੀ ਦੱਜੈ। ਮਨਮੁਖ ਕਮਲਾ ਰਗੜੈ ਲੁੱਜੇ, ਗੁਰਮੁਖ ਹੋਇ ਤੇ ਸਭ ਕੇ ਸੁਜੇ। ਨਾਨਕ ਗੁਰਮੁਖ ਮਨ ਸਿਉ ਲੁਝੈ। ਜਿਨਾ ਸਤਿਗੁਰ ਪੁਰਖ ਨ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਓਏ ਮਾਨਸ ਜੋਨ ਨ ਆਖੀਐ ਨਾ, ਪਸੂ ਢੋਰ ਗਵਾਰ। ਉਨਾ ਅੰਤਰ ਗਿਆਨ ਨਾ ਧਿਆਨ ਹੈ, ਹਰ ਸੋ ਪ੍ਰੀਤ ਨਾ ਪਿਆਰ। ਮਨਮੁਖ ਮੋਏ ਵਿਕਾਰ ਮੈਂ, ਮਰ ਜੰਮੈ ਵਾਰੋ ਵਾਰ। ਜੀਵੰਦਿਆਂ ਨੂੰ ਮਿਲੈ ਸੋ ਜੀਵੰਦੇ, ਹਰ ਜਗ ਜੀਵਨ ਉਰ ਧਾਰ। ਨਾਨਕ ਗੁਰਮੁਖ ਸੋਹਣੈ ਤਿਸ ਸੱਚੈ ਦਰਬਾਰ। ਹਰ ਮੰਦਰ ਹਰ ਸਾਜਿਆ, ਹਰ ਵਸੇ ਜਿਸ ਨਾਲ। ਗੁਰਮਤੀ ਹਰ ਪਾਇਆ, ਮਾਇਆ ਮੋਹ ਪਰਜਾਲ। ਹਰ ਮੰਦਰ ਵਸਤ ਅਨੇਕ ਹੈ, ਨਵਨਿਧ ਨਾਮ ਸਮਾਲ। ਧੰਨ ਭਗਵੰਤੀ ਨਾਨਕਾ, ਜਿਨਾ ਗੁਰਮੁਖ ਲੱਧਾ ਹਰ ਭਾਲ। ਵੱਡ ਭਾਗੀ ਗੜ ਮੰਦਰ ਖੋਜਿਆ, ਹਰ ਹਿਰਦੇ ਪਾਇਆ ਨਾਲ। ਮਨ ਮੋਹ ਦਹਿ ਫਿਰ ਰਹੇ, ਅਤ ਤਿਸਨਾ ਲੋਭ ਵਿਕਾਰ। ਮਾਇਆ ਮੋਹ ਨਾ ਚੁਕਈ, ਮਰ ਜੰਮਹਿ ਵਾਰੋ ਵਾਰ। ਸਤਿਗੁਰ ਸੇਵ ਸੁਖ ਪਾਇਆ, ਅਤ ਤਿਸਨਾ ਤਜ ਵਿਕਾਰ। ਜਨਮ ਮਰਨ ਕਾ ਦੁਖ ਗਿਆ, ਜਨ ਨਾਨਕ ਸ਼ਬਦ ਵਿਚਾਰ। ਹਰ ਹਰ ਨਾਮ ਧਿਆਏ ਮਨ, ਹਰ ਦਰਗਹਿ ਪਾਵੈ ਮਾਨ। ਕਿਲ ਵਿਖ ਪਾਪ ਸਭ ਕਟੀਐ, ਹਉਮੈ ਚੁੱਕੇ ਗੁਮਾਨ। ਗੁਰਮੁਖ ਕਮਲ ਵਿਗਸਿਆ, ਸਭ ਆਤਮ ਬ੍ਰਹਮ ਪਛਾਨ। ਹਰ ਹਰ ਕਿਰਪਾ ਧਾਰ ਪ੍ਰਭ, ਜਨ ਨਾਨਕ ਜਪ ਹਰ ਨਾਮ। ਧਨਾਸਰੀ ਧਨਵੰਤੀ ਜਾਣੀਐ ਭਾਈ, ਜਾਂ ਸਤਿਗੁਰ ਕੀ ਕਾਰ ਕਮਾਈ। ਤਨ ਮਨ ਸੌਂਪੇ ਜੀ ਸੋ ਭਾਈ, ਲੈ ਹੁਕਮ ਫਿਰਾਓ। ਜਹ ਬੈਸਾਵੈਂ ਬੈਸਾਂ ਭਾਈ, ਜਹ ਭੇਜਹਿ ਤਹ ਜਾਓ। ਏਵਡ ਧਨ ਹੋਰ ਕੋ ਨਹੀਂ ਭਾਈ, ਜੇਵਡ ਸੱਚਾ ਨਾਉ। ਸਦਾ ਸੱਚੇ ਕੇ ਗੁਣ ਗਾਵਾਂ ਭਾਈ, ਸਦਾ ਸੱਚੇ ਕੈ ਸੰਗ ਰਹਾਉ। ਪੈਨਣ ਗੁਣ ਚੰਗਿਆਈਆਂ ਭਾਈ, ਆਪਣੀ ਪਤ ਕੇ ਸਾਧ ਆਪੇ ਖਾਏ। ਤਿਸ ਕਾ ਕਿਆ ਸਲਾਹੀਐ ਭਾਈ, ਦਰਸ਼ਨ ਕੋ ਬਲ ਜਾਏ। ਸਤਿਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ, ਕਰਮ ਮਿਲੇ ਤਾਂ ਪਾਏ। ਇੱਕ ਹੁਕਮ ਮਨ ਨਾ ਜਾਣਨੀ ਭਾਈ, ਦੂਜੇ ਭਾਈ ਫਿਰਾਏ। ਸੰਗਤ ਢੋਈ ਨਾ ਮਿਲੈ ਭਾਈ, ਵੈਸਨ ਮਿਲੇ ਨ ਥਾਉ। ਨਾਨਕ ਹੁਕਮ ਤਿਨਾ ਮਨਾਏ ਸੀ ਭਾਈ, ਜਿਨਾ ਧੁਰੇ ਕਮਾਇਆ ਨਾਉ। ਤਿਨ ਵਿਟਹੁ ਵਾਰਿਆ ਭਾਈ, ਤਿਨ ਕੋ ਸਦ ਬਲਿਹਾਰੇ ਜਾਉ। ਸੇ ਦਾੜੀਆਂ ਸੱਚੀਆਂ ਜੇ ਗੁਰ ਚਰਨੀ ਲਗਨ, ਅਨਦਿਨ ਸੇਵਨ ਗੁਰ ਆਪਣਾ, ਅਨਦਿਨ ਆਨੰਦ ਰਹਨ। ਨਾਨਕ ਸੇ ਮੋਹ ਸੋਹਣੇ, ਸੱਚੈ ਦਰ ਦੇ ਸੰਨ। ਮੁਖ ਸੱਚੇ ਸੱਚ ਧਾੜੀਆਂ, ਸੱਚ ਬੋਲੇ ਸੱਚ ਕਮਾਹੇ। ਸੱਚਾ ਸ਼ਬਦ ਮਨ ਵਸਿਆ, ਸਤਿਗੁਰ ਮਾਹੇ ਸਮਾਏ। ਸੱਚੀ ਰਾਸੀ ਸੱਚ ਤਨ, ਉੱਤਮ ਪਦਵੀ ਪਾਏ। ਸੱਚ ਸੁਣੈ ਸੱਚ ਮੰਨ ਲੈਣ, ਸੱਚੀ ਕਾਰ ਕਮਾਏ। ਸੱਚੀ ਦਰਗਹਿ ਬੈਸਣਾ, ਸੱਚੇ ਮਾਹਿ ਸਮਾਏ। ਨਾਨਕ ਵਿਣ ਸਤਿਗੁਰ ਸੱਚ ਨਾ ਪਾਈਐ, ਮਨ ਮੁਖ ਭੂਲੇ ਜਾਹੇ। ਬਾਬੀਹਾ ਪ੍ਰਿਉ ਪ੍ਰਿਉ ਕਰੇ, ਜਲ ਨਿਧ ਪ੍ਰੇਮ ਪਿਆਰ। ਗੁਰ ਮਿਲੇ ਸੀਤਲ ਜਲ ਪਾਇਆ, ਸਭ ਦੁਖ ਨਿਵਾਰਨ ਹਾਰ। ਤਿਸ ਚੁੱਕੇ ਸਹਿਜ ਉਪਜੈ, ਚੁੱਕੈ ਕੂਕ ਪੁਕਾਰ। ਨਾਨਕ ਗੁਰਮੁਖ ਸਾਤ ਹੋਏ, ਨਾਮ ਰਖੋ ਉਰ ਧਾਰ। ਬਾਬੀਹਾ ਤੂੰ ਸੱਚ ਚਉ, ਸੱਚੇ ਸੋ ਲਿਵ ਲਾਏ। ਬੋਲਿਆ ਤੇਰਾ ਥਾਇ ਪਵੇ, ਗੁਰਮੁਖ ਹੋਏ ਅਲਾਏ। ਸ਼ਬਦ ਚੀਨ ਤਿਖ ਉਤਰੈ, ਮਨ ਲੈ ਰਜ਼ਾਏ। ਚਾਰੇ ਕੁੰਡਾਂ ਚੋਕ ਵਰਸਦਾ, ਬੂੰਦ ਪਵੈ ਸਹਿਜ ਸੁਭਾਏ। ਜਲ ਹੀ ਤੇ ਸਭ ਉਪਜੈ, ਬਿਨ ਜਲ ਪਿਆਸ ਨਾ ਜਾਏ। ਨਾਨਕ ਹਰ ਜਲ ਜਿਨ ਪੀਆ, ਤੇ ਭੂਖ ਨਾ ਲਾਗੇ ਆਏ। ਬਾਬੀਹਾ ਤੂੰ ਸਹਿਜ ਬੋਲ, ਸੱਚੇ ਸਭ ਸੁਵਾਏ। ਸਭ ਕਿਛ ਤੇਰੇ ਨਾਲ ਹੈ, ਸਤਿਗੁਰ ਦੀਆ ਦਿਖਾਏ। ਆਪ ਪਛਾਣ ਹੈ ਪ੍ਰੀਤੋਂ ਮਿਲੈ, ਵੁੱਠਾ ਸ਼ਹਿ ਬਰਲਾਏ। ਝਿਮ ਝਿਮ ਅੰਮ੍ਰਿਤ ਵਰਸਦਾ, ਤਿਸਨਾ ਭੂਖ ਸਭ ਜਾਏ। ਕੂਕ ਪੁਕਾਰ ਨਾ ਹੋਵਈ, ਜੋਤੀ ਜੋਤ ਮਿਲਾਏ। ਨਾਨਕ ਸੁਖ ਸਵਨ ਸੁਹਾਗਣੀ, ਸੱਚੈ ਨਾਮ ਸਮਾਏ। ਧੁਰੋਂ ਖਸਮ ਭੇਜਿਆ, ਸੱਚੈ ਹੁਕਮ ਪਠਾਏ। ਇੰਦ ਵਰਸੇ ਦਇਆ ਕਰ, ਗੂੜੀ ਸ਼ਹਿ ਬਰਲਾਏ। ਬਾਬੀਹੇ ਤਨ ਮਨ ਸੁਖ ਹੋਏ, ਜਾਂ ਤਤ ਬੂੰਦ ਮੋਹ ਪਾਏ। ਅੰਨ ਧਨ ਬਹੁਤਾ ਉਪਜੈ, ਧਰਤੀ ਸੋਭਾ ਪਾਏ। ਅਨ ਦਿਨ ਲੋਕ ਭਗਤ ਕਰੈ, ਗੁਰ ਕੈ ਸ਼ਬਦ ਸਮਾਏ। ਆਪੇ ਸੱਚਾ ਬਖਸ਼ ਲੈ, ਕਰ ਕਿਰਪਾ ਕਰੇ ਰਜਾਏ। ਹਰ ਗੁਣ ਗਾਵੋ ਕਾਮਣੀ, ਸੱਚੈ ਸੋ ਸਮਾਏ। ਭੈ ਕਸੈ ਸਿੰਗਾਰ ਕਰਹੁ, ਸੱਚ ਰਹੋ ਲਿਵ ਲਾਏ। ਨਾਨਕ ਨਾਮੋ ਮਨ ਵਸੇ, ਹਰ ਦਰਗਹਿ ਲੈ ਛਡਾਏ। ਬਾਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੇ ਆਕਾਸ਼। ਸਤਿਗੁਰ ਮਿਲਿਐ ਜਲ ਪਾਈਐ, ਚੂਕੈ ਭੂਖ ਪਿਆਸ। ਜੀਉ ਪਿੰਡ ਸਭ ਤਿਸ ਕਾ, ਸਭ ਕਿਛ ਤਿਸ ਕੈ ਪਾਸ। ਵਿਣ ਬੋਲਿਆ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਨਾਨਕ ਘਟ ਘਟ ਏਕੋ ਵਰਤਦਾ, ਸ਼ਬਦ ਕਰੇ ਪ੍ਰਗਾਸ। ਨਾਨਕ ਤਿਸੈ ਬਸੰਤ ਹੈ, ਜੇ ਸਤਿਗੁਰ ਸੇਵ ਸਮਾਏ। ਹਰ ਉਠਾ ਮਨ ਤਨ ਸਭ ਪਰਫੜੈ, ਸਭ ਜਗ ਹਰੀਆਵਲ ਹੋਵੈ। ਸ਼ਬਦੇ ਸਦਾ ਬਸੰਤ ਹੈ, ਜਿਤ ਤਨ ਮਨ ਹਰਿਆ ਹੋਏ। ਨਾਨਕ ਨਾਮ ਨਾ ਵਿਸਰੈ, ਜਿਨ ਸਿਰਿਆ ਸਭ ਕੋਏ। ਨਾਨਕ ਤਿਨਾ ਬਸੰਤ ਹੈ, ਜਿਨਾ ਗੁਰਮੁਖ ਵਸਿਆ ਮਨ ਸੋਏ। ਹਰ ਉਠੇ ਮਨ ਤਨ ਪਰਫੜੈ, ਸਭ ਜਗ ਹਰਿਆ ਹੋਵੈ। ਵੱਡੜੇ ਚਾਲ ਚਲੁੰਪ ਲੈ ਨਾਵੜਾ ਲਈਏ ਕਿਸ, ਨਾਉ ਲਈਏ ਪਰਮੇਸ਼ਰੈ। ਭੰਨਣ ਘਾੜਨ ਸਮਰੱਥ, ਹਰ ਹਟ ਭੀ ਤੂੰ ਤੂੰ ਕਰੈ। ਬੋਲੇ ਭਲੀ ਬਾਣ, ਸਾਹਿਬ ਸਦਾ ਹਦੂਰ ਹੈ। ਕਿਆ ਉੱਚੀ ਕਰੈ ਪੁਕਾਰ। ਜਿਨ ਜਗਤ ਉਪਾਇ ਹਰ ਰੰਗ ਕੀਆ, ਤਿਸ ਵਿਟੋਂ ਕੁਰਬਾਨ। ਆਪ ਛੋਡੈ ਤਾਂ ਸ਼ੋਹ ਮਿਲੈ, ਸੱਚਾ ਇਹੋ ਵਿਚਾਰ। ਹਉਮੈ ਫਿੱਕਾ ਬੋਲਣਾ ਬੁਝ ਨਾ ਸਕਾਂ ਕਾਰ, ਵਣ ਤੰਤਰੇ ਪੁੰਤ ਤੁਝੇ ਧਿਆਏ ਦਾਨੰਦਨ ਸਦਾ ਵਿਹਾਣ। ਬਿਨ ਸਤਿਗੁਰ ਕਿਨੇ ਨਾ ਪਾਇਆ, ਕਰ ਕਰਤ ਕੇ ਵਿਚਾਰ। ਨਦਰ ਕਰੇ ਜੇ ਆਪਣੀ ਤਾਂ ਆਪੇ ਲੈ ਸਵਾਰ। ਨਾਨਕ ਗੁਰਮੁਖ ਜਿਨੀ ਧਿਆਇਆ ਆਏ ਸੇ ਪ੍ਰਵਾਣ। ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ। ਨਾਨਕ ਕਰ ਬੈਠਿਆਂ ਜੋਗ ਪਾਈਐ ਸਤਿਗੁਰ ਕੈ ਉਪਦੇਸ਼। ਚਾਰੇ ਕੁੰਡਾਂ ਜੇ ਪਵੈ ਵੇਦ ਪੜੇ ਜੁਗ ਚਾਰ। ਨਾਨਕ ਸਾਚਾ ਭੇਟੇ ਹਰ ਮਨ ਵਸੇ ਪਾਵੈ ਮੋਖ ਦੁਆਰ। ਨਾਨਕ ਹੁਕਮ ਵਰਤੇ ਖਸਮ ਕਾ ਮਤ ਭਵੀ ਫਿਰੈ ਚਲ ਚਿਤ। ਮਨ ਮੋਹ ਸੋ ਕਰ ਦੋਸਤੀ ਸੁਖ ਕੇ ਪੁੱਛੈ ਮਿਤ।
ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸੋ ਲਾਏ ਚਿੱਤ। ਜੰਮਣ ਮਰਨ ਕਾ ਮੂਲ ਕਟੀਐ, ਤਾਂ ਸੁਖ ਹੋਵੀ ਮਿੱਤ। ਭੁੱਲਿਆ ਆਪ ਸਮਝਾਏ ਸੀ, ਜਾ ਕੋ ਨਦਰ ਕਰੇ। ਨਾਨਕ ਨਦਰੀ ਬਾਹਰੀ ਕਰਨ ਭਲਾ ਕਰੇ। ਸ਼ਲੋਕ ਮਹਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵੱਡ ਭਾਗੀਆਂ ਸੁਹਾਗਣੇ, ਜਿਨਾ ਗੁਰਮੁਖ ਮਿਲਿਆ ਹਰ ਰਾਏ। ਅੰਤਰ ਜੋਤ ਪ੍ਰਗਾਸੀਆ, ਨਾਨਕ ਨਾਮ ਸਮਾਏ। ਵਾਹੋ ਵਾਹੋ ਸਤਿਗੁਰ ਪੁਰਖ ਹੈ, ਜਿਨ ਸਚ ਜਾਤਾ ਸੋਏ। ਜਿਤ ਮਿਲੈ ਤਿਖ ਉਤਰੈ, ਤਨ ਮਨ ਸੀਤਲ ਹੋਏ। ਵਾਹੋ ਵਾਹੋ ਸਤਿਗੁਰ ਸਤਪੁਰਖ ਹੈ, ਜਿਸਨੋ ਸਮਤ ਸਭ ਕੋਏ। ਵਾਹ ਵਾਹ ਸਤਿਗੁਰ ਨਿਰਵੈਰ ਹੈ, ਜਿਸ ਨਿੰਦਾ ਉਸਤੁ ਤੁਲ ਹੋਏ। ਵਾਹ ਵਾਹੋ ਸਤਿਗੁਰ ਸੁਜਾਣੈ, ਸੇ ਅੰਤਰ ਬ੍ਰਹਮ ਵਿਚਾਰ। ਵਾਹੋ ਵਾਹੋ ਸਤਿਗੁਰ ਨਿਰੰਕਾਰ ਸੇ ਅੰਤ ਨ ਪਾਰਾਵਾਰ। ਵਾਹੋ ਵਾਹੋ ਸਤਿਗੁਰੂ ਹੈ, ਜਿਸ ਸਜਦ ਰੜਾਏ ਸੋਏ। ਨਾਨਕ ਸਤਿਗੁਰ ਵਾਹੋ ਵਾਹੋ, ਜਿਸ ਤੇ ਨਾਮ ਪ੍ਰਾਪਤ ਹੋਏ। ਹਰ ਪ੍ਰਭ ਸੱਚਾ ਸੋਹਿਲਾ, ਗੁਰਮੁਖ ਨਾਮ ਗੋਵਿੰਦ। ਅਨਦਿਨ ਨਾਮ ਸਲਾਹਣਾ, ਹਰ ਜਪਿਆ ਮਨ ਆਨੰਦ। ਵੱਡ ਭਾਗੀ ਹਰ ਪਾਇਆ, ਪੂਰਨ ਪਰਮਾਨੰਦ। ਜਨ ਨਾਨਕ ਨਾਮ ਸਲਾਹਿਆ, ਪੌੜ ਨ ਮਨ ਤਨ ਭੰਗ। ਮੋਹ ਪਿਰਿਆ ਸੋਨਿਓ, ਕਿਉ ਸੱਜਣ ਮਿਲੇ ਪਿਆਰਿਆ। ਹਉ ਟੁੰਡਿੰਦੀ ਤਿਨ ਸੱਜਣ ਸੱਚ ਸਵਾਰਿਆ। ਸਤਿਗੁਰ ਮੈਂਡਾ ਮਿੱਤ ਹੈ, ਜੇ ਮਿਲੇ ਤਾਏ ਮਨਵਾਰਿਆ। ਦਿੰਦਾ ਮੂੰਹ ਪਿਰ ਦਸ ਵਰ ਸੱਜਣ ਸਿਰਜਣਹਾਰਿਆ। ਨਾਨਕ ਪਿਰ ਭਾਲੀ ਆਪਣਾ, ਸਤਿਗੁਰ ਨਾਲ ਦਿਖਾਲਿਆ। ਔਕੜੀ ਨਿਆਲੀ ਪੰਦ ਮਤ ਮੂੰ ਸੱਜਣ ਆਵੈ, ਕੋ ਆਣ ਮਿਲਾਵੈ, ਅੱਜ ਮੈਂ ਪਿਰ ਮੇਲ ਮਿਲਾਵੈ। ਹਉ ਜੀਉ ਕਰੀ ਤਿਸ ਵਿਟੋਂ ਚੌਕਨੀਐ, ਜੋ ਮੈਂ ਪ੍ਰੀ ਦਿਖਾਵੈ। ਨਾਨਕ ਹਰ ਹੋਏ ਦਇਆ।